आज कांग्रेस द्वारा जो रैली की गई है तो कैसे देखते हैं की कांग्रेस एक नोकझोंक तो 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 थी वा जो क्या वीडियो थी क्या नोकझोंक थी वो तो ट्रक लगने के कारण जो वहां पर गए थे बाढ़ वाले क्षेत्र में तो उसे लेकर उनके समर्थ भाई साहब कोई नोकझोंक नहीं हुई कोई ऐसी बात नहीं हुई उसको बढ़ा चढ़ा कर बताया जाता है आपने ये भी सुना होगा चाचा और भतीजा भी बात कर रहे बात हुई थी तो फिर नोक नोकझोंक कहाँ हुई मान लो मेरे को इन्होंने कह दिया कुछ अभी बाबा जी ने कि राजा जी ये क्या हो रहा है तो आप बोलोगे दोनों की नोक जोक हो गई ये नोक जोक नहीं है कुछ साथी नोक जोक बना देते हैं आपने खुद मैंने तो मीडिया में सुना उसने कहा कि यार ये तो चाचा कह रहे हैं तो फिर नोक-झोक का तो मेरे को लगता है अगर बात की जाए तो बाढ़ वाले तो जो ग्रस्त क्षेत्र हैं तो वहाँ पर आज भी डैमो से आज, पानी छोड़ा जा रहा है आज हमने पता चला है कि फ्लड गेट छोड़े गए हैं लेकिन ये मैन मेड डिजास्टर है ये भगवंत मान साहब की सरकार ने और हिंदुस्तान की सरकार ने दिया हुआ तोहफा है हमने ये भी बताया कि डैम में पानी पहले ही आउट ऑफ लिमिट था और हमने कहा था कि डैम का पानी छोड़ो सतलुज दरिया में और धीरे धीरे पाकिस्तान की तरफ भाई डैम तो भरा हुआ था ऊपर से और पानी आ गया तो आज फ्लड गेट उठाने पड़ गए तो उससे पंजाब का नुकसान जो हुआ है उसकी जुम्मेदार सीधा सीधे पंजाब के मुख्यमंत्री और पंजाब की सरकार और केंद्र सरकार आपको बताया एक तरीको सी एस भी आके हमारे पीएमबी उस बाखड़ा ब्यास मैनेजमेंट बोर्ड पर कब्जा करने वाली जो मैं कहूंगा कि भगवान मान जी मीटिंग बुलाओ ले चलो हमें साथ लेकिन अगर आप पंजाब के सपूत हो अगर पंजाब के प्यार करते हो सी का कब्जा बाखड़ा ब्यास मैनेजमेंट बोर्ड पे अगर हो गया तो समझ लो हमारे पानी पर कब्जा भारत सरकार ने कर लिया अगर बात की जाए तो सीएम द्वारा हेलीकॉप्टर भेजा गया है रात कार्यों में। कलेक्टर फेलियर और कलेबोरेशन you said that man ma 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 i i i think it's a collaboration collective collaboration naturally collective collaboration is there so that's why there sometimes you know, a case of collective failure or collective failure. yeah yeah you, you can say like no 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 100% ਜਿਹੜਾ ਇਹ ਕੰਮ ਹੋਇਆ ਇਹ ਕੇਂਦਰ ਸਰਕਾਰ ਨਾਲ ਭਗਵੰਤ ਸਿੰਘ ਮਾਨ ਮਿਲੇ ਨੇ ਪੂਰਾ ਕਾਰਨ ਤੁਸੀਂ ਦੇਖਿਆ ਹੋਣਾ ਜਦੋਂ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਵੱਖਰੀ ਵਿਧਾਨ ਸਭਾ ਦੇਣ ਦੀ ਗੱਲ ਕੀਤੀ ਮੁੱਖ ਮੰਤਰੀ ਸਾਨੂੰ ਕਹਿਣਾ ਚਾਹੀਦਾ ਸੀ ਤੁਸੀਂ ਕੌਣ ਹੋ ਨੇ ਇਹ ਸਾਡੇ ਇੱਥੇ ਵੱਖਰੀ ਦੇਣ ਕਿਉਂਕਿ ਚੰਡੀਗੜ੍ਹ ਦਾ ਅੱਜ ਵੀ ਡਿਸਪਿਊਟ ਹੈ ਅਸੀਂ ਮੰਗ ਕਰਦੇ ਹਾਂ ਚੰਡੀਗੜ੍ਹ ਦੀ ਮੁੱਖ ਮੰਤਰੀ ਸਿੰਘ ਸਾਹਿਬ ਨੇ ਕਿਹਾ ਕਿ ਠੀਕ ਹੈ ਧੰਨਵਾਦ ਹੈ ਪਰ ਸਾਨੂੰ ਵੀ ਵੱਖਰੀ ਇੱਕ ਵਿਧਾਨ ਸਭਾ ਸਾਨੂੰ ਵੀ ਦੇਣੀ ਚਾਹੀਦੀ ਹੈ ਸੋ ਇੱਥੋਂ ਪਤਾ ਲੱਗਦਾ ਇਹ ਕਲੈਕਟਿਵ ਐਫਰਟਸ ਹੈਗਾ ਜਿਹੜਾ ਕਿ ਸੀਐਸਐਫ ਜਾਨਮਾਨ ਸਾਹਿਬ ਜੇ ਕਲੈਕਟਿਵ ਨਹੀਂ ਹੈ ਤੇ ਮਾਨ ਸਾਹਿਬ ਜਿਵੇਂ ਬੀਐਮਬੀ ਤੇ ਜਾ ਕੇ ਲੀਵਰ ਚੱਕਦਾ ਸੀ ਪੰਜਾਬ ਦਾ ਮੁੱਖ ਮੰਤਰੀ ਹੈ ਜਾ ਕੇ ਖੜਜੇ ਵੀ ਆ ਪੰਜਾਬ ਦੀ ਪੁਲਿਸ ਖੜੀ ਹੈ ਇੱਥੇ ਸੀ ਇਸ ਨੂੰ ਨਹੀਂ ਲੱਗਣ ਦੇਊਗਾ ਮੈਂ ਕਿਹਾ ਹੀ ਨਹੀਂ ਇਨਫਾਈਟਿੰਗ ਮੈਨੂੰ ਵੀ ਜਿਹੜਾ ਇੰਪ੍ਰੈਸ਼ਨ ਦੇ ਰਿਹਾ ਮੀਡੀਆ ਦੇ ਦੀਜ਼ਾ ਦੀ ਕਾਂਗਰਸ ਲੀਡਰ ਨੂੰ ਦੂਰ ਕਿਵੇਂ ਰਿਪੋਰਟ ਸਾਰੇ ਸਟਾਫ ਨੂੰ ਬੀਜੀ ਰਾਗੇਵ ਸਰ ਨਾਲ ਨਾਲ ਨੋ ਨੋ ਦੈਟਸ ਦੈਟ ਯੂ ਆਰ ਐਗਜੈਕਟਲੀ ਰਾਈਟ ਪਰ ਮੈਂ ਇਹ ਕਹਣਾ ਹੈ ਕਿ ਮਾੜੇ ਮੋٹے ਮਨ ਬਟਾਪ ਤਾਂ ਘਰ ਵਾਲੀ ਤੇ ਘਰ ਵਾਲੇ ਚ ਵੀ ਰਹਿੰਦੇ ਪਰ ਯੂਨੀਨਿਮਸਲੀ ਯੂਨੀਨਿਮਸਲੀ ਇਹ ਫੈਸਲਾ ਹੈ ਕਿ ਹੁਣ ਪੰਜਾਬ ਦੀ ਲੜਾਈ ਲੜਨੀ ਹੈ ਸਭ ਲੋਕਾਂ ਨੇ ਆਪਦੇ ਨਿੱਜੀ ਸਵਾਰਥ ਛੱਡ ਕੇ ਕੋਈ ਨਹੀਂ ਦੱਸੋ ਨਹੀਂ ਦੀਪਕਮਲ ਜੀ ਫੈਸਲਾ ਤਾਂ ਆਪਦੇ ਬੱਚੇ ਤੇ ਨਹੀਂ ਇੰਪੋਜ਼ ਕੀਤਾ ਜਾ ਸਕਦਾ ਇਹ ਤਾਂ ਕਾਗ ਲੀਡਰ ਹੈ ਸਾਰੇ ਅਸੀਂ ਫੈਸਲਾ ਇੰਪੋਜ਼ ਨਹੀਂ ਕੀਤਾ ਏ ਬਿਲੋ ਰਹਿ ਕੇ ਹੁਣ ਤੁਸੀਂ ਮੈਂ ਤੁਹਾਨੂੰ ਆਪ ਕਿਹਾ ਕਿ ਮੈਂ ਨੂੰ ਕੋਈ ਸੀਐਮ ਕਵਰ ਵੀ ਮੈਂ ਤਦ ਵੀ ਨਹੀਂ ਬਣਨਾ ਚਾਹਣਾ ਨਾਟ ਇਵਨ ਅ ਮਨਿਸਟਰ ਅੱਛਾ ਮੇਰੀ ਮਨ ਦੀ ਇੱਛਾ ਹੈ ਕਿ ਕਾਂਗਰਸ ਦਾ ਰਾਜ ਆਵੇ ਤੇ ਲੋਕ ਕਹਿਣ ਯਾਰ ਕਾਂਗਰਸ ਅੱਜ ਸਰਕਾਰ ਚ ਹੈ 18 ਲੋਕ ਕੋਈ ਹੋਰ ਮਨਿਸਟਰ ਬਣ ਅਸੀਂ ਆਪ ਦੇ ਪ੍ਰਧਾਨਗੀ ਕਰੀ ਅੱਛਾ ਪ੍ਰਦੀਪ ਸਾਹਿਬ ਪ੍ਰਦੀਪ ਸਾਹਿਬ ਤੁਸੀਂ ਸੀਐਮ ਖਾਣ ਦੇ ਲਈ ਤੁਸੀਂ ਗੱਲ ਕੀਤੀ ਕਿ ਸਾਬਕਾ ਇੰਜੀਨੀਅਰ ਨੇ ਖਲਾਸਾ ਕੀਤਾ ਉਸ ਬਾਰੇ ਦੱਸ ਦਿਓ ਮੈਂ ਕਿਹਾ ਕਿ ਉੱਥੇ ਸਾਡਾ ਆਈਆਰਐਸ ਸਰਦੀਪ ਸਿੰਘ ਕنگੜਾ ਗਿਆ ਸੀ ਅੱਜ ਤੋਂ ਥੋੜੇ ਦਿਨ ਪਹਿਲਾਂ ਉਹਨੇ ਇੰਜੀਨੀਅਰ ਨਾਲ ਗੱਲ ਕੀਤੀ ਵੀ ਪਾਣੀ ਦਾ ਯਾਰ ਤੁਹਾਨੂੰ ਛੱਡਣਾ ਚਾਹੀ ਉਹ ਕਹਿੰਦਾ ਵੀ ਪਾਣੀ ਦੋ ਟਰਬਾਈਨਾਂ ਚੱਲ ਰਹੀਆਂ ਸੀ ਉਹ ਕਹਿੰਦਾ ਖੇਤਾਂ ਚ ਲੋਡ ਨਹੀਂ ਉਹਨੇ ਕਿਹਾ ਸੱਤ ਲੋਈ ਦਰਿਆ ਚ ਪਾ ਕੇ ਤੁਸੀਂ ਪਾਕਿਸਤਾਨ ਨੂੰ ਛੱਡ ਸਕਦੇ ਹੋ ਖਾਲੀ ਕਰੋ ਆਪਦਾ ਡੈਮ ਲੇਕਿਨ ਇਹਦੇ ਤੇ ਕੋਈ ਧਿਆਨ ਨਹੀਂ ਦਿੱਤਾ ਗਿਆ ਫਲੱਡ ਕੈਟ ਤਾਂ ਚੱਕਰੇ ਪੈਣੇ ਸੀ ਜਿੱਥੋਂ ਪਾਣੀ ਮਗਰੋਂ ਫਲੋ ਹੋ ਰਗਾ ਨਹੀਂ ਤਾਂ ਡੈਮ ਟੁੱਟ ਜਾਣਾ ਨਹੀਂ ਲੱਗਦਾ ਕਿਉਂ ਨਹੀਂ ਦਿੱਤਾ ਗਿਆ ਨਲਾਕੀ ਪਾਣੀ ਕਿਉਂ ਆਉਂਦਾ ਸਾਡੇ ਪਿੰਡਾਂ ਚ ਉਧਰ ਮੁਕਸਰ ਵਾਲੇ ਜਾਂ ਇਧਰ ਉਹ ਕੀ ਡਰੇਨੇਜ ਦੀ ਸਫਾਈ ਨਹੀਂ ਹੁੰਦੀ ਸਮੇਂ ਸਰ ਪੈਸਾ ਨਹੀਂ ਦਿੱਤਾ ਜਾਂਦਾ ਉਹੀ ਡਰੇਨ ਹੈ ਜਿਨ੍ਹਾਂ ਨੇ ਪਾਣੀ ਖਿੱਚਣਾ ਉਹਨਾਂ ਦੀ ਸਫਾਈ ਨਹੀਂ ਕੀਤੀ ਜਾਂਦੀ ਇਸ ਕਰਕੇ ਉਹ ਪਾਣੀ ਕਿਸਾਨ ਕਿਸਾਨ ਤਾਂ ਕਹਿ ਰਹੇ ਪਿਛਲੇ 60 ਸਾਲ ਤੋਂ ਅਸੀਂ ਬਤਵਾ ਜਾਂਦੇ ਆ ਤੁਹਾਡੀ ਵੀ ਸਰਕਾਰਾਂ ਨਹੀਂ ਕਿਉਂ ਨਹੀਂ ਪਕਾ ਲੋਂ ਬਿਲਕੁਲ ਤੁਸੀਂ ਪੜਿਆ ਹੋਣਾ ਇੱਕ ਵਾਰ ਆ ਜਿਹੜਾ ਇਰੀਗੇਸ਼ਨ ਮਨਿਸਟਰ ਹੈ ਜਿਹੜੇ ਲਹਿਰੇ ਤੋਂ ਉਹਨਾਂ ਦੀ ਵੀਡੀਓ ਫਲੋਟ ਕਰ ਰਹੀ ਹੈ ਕਿ ਅਸੀਂ ਐਸਾ ਪ੍ਰਬੰਧ ਕਰ ਦੇਾਂਗੇ ਕਿਉਂਕਿ ਇਹ ਤਾਂ ਤੀਜਾ ਸਾਲ ਹੋ ਗਿਆ ਲਗਾਤਾਰ ਉਰਜਾਨਾ ਇਹ ਫਲੱਡਸ ਆਉਂਦੇ ਆ ਮੁਰਗੀ ਤੇ ਅੰਡੇ ਦਾ ਮੁਆਵਜ਼ਾ ਦੇਣ ਦੀ ਗੱਲ ਕਰਦੇ ਆ ਮੁੱਖ ਮੰਤਰੀ ਸਾਹਿਬ ਤੇ ਮੁਆਵਜ਼ਾ ਤਾਂ ਕਿਸੇ ਦੀ ਜ਼ਮੀਨਦਾਰ ਨਹੀਂ ਦਿੱਤਾ ਤੋ ਇਹਾ ਹੱਲ ਬਿਲਕੁਲ ਸਾਡੀ ਸਰਕਾਰ ਰਵੇ ਵੀ ਪਾਣੀ ਇਸ ਤਰ੍ਹਾਂ ਫਲਡ ਆਉਂਦਾ ਸੀਗਾ ਲੇਕਿਨ ਬਹੁਤ ਘੱਟ ਨੁਕਸਾਨ ਹੁੰਦਾ ਸੀ ਹੁਣ ਤਾਂ ਪੂਰਾ ਪੰਜਾਬ ਫਲਡ ਨੇ ਘੇਰ ਲਿਆ ਸਾਹਮਣੇ ਹੈਲੀਕਾਪਟਰ ਆਪਣਾ ਭੇਜਿਆ ਰਾਹਤ ਕਾਰੀ ਕੇ ਲਿਏ ਔਰ ਚੇਨੇ ਦਾ ਦੋਰਾ ਹਾਂ ਔਰੇ ਤੇ ਕੀ ਔਰੇ ਨਾਲ ਕੀ ਰਾਹਤ ਕਾਰੀ ਹੈਲੀਕਾਪਟਰ ਦਾ ਪੰਜ ਸਵਾਰੀਆਂ ਬੈਂਦੀਆਂ ਇਸ ਤੋਂ ਵੱਧ ਸਮਾਨ ਠਕਾਤਾ ਟੋ ਡਿਗ ਪੇਗਾ ਔਰੇ ਨਾਲ ਕਿਹੜੀ ਰਾਹਤ ਆ ਜਾਏਗੀ ਇਹ ਤਾਂ ਇੱਕ ਡਰਾਮਾ ਹੈ ਡਰਾਮਾ ਹੈ ਸੀਐਮ ਸਾਹਿਬ ਨੇ ਕੀਤਾ ਮੈਂ ਆਪਦਾ ਹੈਲੀਕਾਪਟਰ ਲਾਤਾ 10 ਦਿਨ ਹੈਲੀਕਾਪਟਰ ਸੇਵਾ ਕਰੂਗਾ ਮੀਡੀਆ ਦੇ ਚਲਾ ਦੇਣਗੇ ਬੜੀ ਸੇਵਾ ਕੀਤੀ ਇੱਕ ਹੈਲੀਕਾਪਟਰ ਨਾਲ ਨਹੀਂ ਬੰਦਦਾ ਤੁਸੀਂ ਇੱਕ ਦਾਵਾ ਕੀਤਾ ਕਿ ਮੈਂ ਪੁਛੀ ਦਾ ਕੈਂਡੀਡੇਟ ਨਹੀਂ ਅਗਰ ਨਾ ਮੈਂ ਬੜਾ ਕੱਟ ਮੰਨ ਲਓ ਕੱਟ ਨੂੰ ਚੱਲ ਗਏ ਕਲੈਕਸ਼ਨ ਲੜਾਂਗੇ ਚਟਾਵਾਂ ਨੂੰ ਕਿ ਆ ਜਿਹੜਾ ਸਮਝੌਤਾ ਹੈ ਉਹ ਸਿਨੇਮ ਦਾ ਚਿਹਰਾ ਫਾਈਨਲ ਹੋਇਆ ਹੈ ਕਿ ਕੌਣ ਬਣੇਗਾ ਪਹਿਲਾਂ ਸੁਣ ਲਓ ਮੇਰੀ ਗੱਲ ਚੋਪੜਾ ਜੀ ਤੁਸੀਂ ਤਾਂ ਪੁਰਾਣੇ ਵરિਸ਼ ਬੰਦੇ ਹੋ ਕਾਂਗਰਸ ਪਾਰਟੀ ਦਾ ਅਧਿਕਾਰ ਹੈ ਰਾਹੁਲ ਗਾਂਧੀ ਦਾ ਅਧਿਕਾਰ ਹੈ ਖਰਗੇ ਸਾਹਿਬ ਦਾ ਅਧਿਕਾਰ ਹੈ ਇਹ ਰਾਜੀਵ ਵੜਿੰਗ ਦਾ ਅਧਿਕਾਰ ਖੇਤਰ ਹੀ ਨਹੀਂ ਹੈ ਉਸ ਉਸ ਮੀਟਿੰਗ ਵਿੱਚ ਜਿਸ ਨੂੰ ਨਹੀਂ ਮੈਂ ਤੁਸੀਂ ਇਹ ਰੇਸ 'ਚ ਨਹੀਂ ਆ। ਨੋ ਸੰਭਵ ਹੈ ਜਿਵੇਂ ਆ ਰਹੇ ਯਾਰ। ਨੋ ਨੋ ਮੈਂ ਤਾਂ ਪਬਲਿਕ 'ਚ ਹੀ ਜਾਣਾ ਹੈ। ਆਮ ਨਾਟ ਇਨ ਰੇਸ। ਇਹ ਰੇਸ 'ਚ ਕੋਣ ਹੈ ਤਾਂ ਦੱਸੋ। ਮੈਨੂੰ ਲੱਗਦਾ ਕਿ ਸੀਐਮ ਦੀ ਰੇਸ 'ਚ ਸਾਡਾ ਕੋਈ ਅੱਜ ਤੱਕ ਜਿਹੜਾ ਹੈਗੇ ਕੈਂਡੀਡੇਟ ਬਣਾਏ ਹੈ মিডিਆ ਦੁਆਰਾ ਸਾਡੇ ਕਿਸੇ ਦਾ ਤੁਸੀਂ ਮੈਨੂੰ ਇੱਕ ਬੰਦੇ ਦਾ ਦੱਸ ਦਿਓ ਸਾਡੇ ਕਿਸੇ ਦਾ ਚੰਨੀ ਸਾਹਿਬ ਨੇ ਕਿਹਾ ਵੀ ਮੈਂ ਤਾਂ ਅਗਲਾ ਮੁੱਖ ਮੰਤਰੀ ਬਣਾਂਗਾ। ਲੇਕਿਨ ਲੇਕਿਨ ਤੁਹਾਡੇ ਨੇਤਾ ਤਾਂ ਇਹ ਕਹਿ ਰਹੇ ਹੈਗੇ ਨਾ ਹਰ ਜਗ੍ਹਾ ਜਾ ਕੇ ਸਾਡੇ ਨਾ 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 ਇੱਕ ਮਿੰਟ। ਮੈਂ ਕੀ ਕਿਹਾ? ਕਦੇ ਨਾ ਕਦੇ ਜ਼ਿੰਦਗੀ ਚ ਮੈਂ ਕਿਹਾ ਕਦੇ ਨਾ ਕਦੇ ਜ਼ਿੰਦਗੀ ਚ 20 ਸਾਲਾਂ ਨੂੰ 25ਾਂ ਨੂੰ ਨੋ ਬਾਜਵਾ ਸਾਹਿਬ ਨੇ ਕਿਦੋਂ ਕਿਹਾ ਤੁਸੀਂ ਆ ਹੁਣੇ ਮੁਕੇਰੀਆਂ ਰੈਲੀ ਸੀ ਉਹਨਾਂ ਨੇ ਕਿਹਾ ਕੋਈ ਬਣ ਜਾ ਸੀ ਉਹਨਾਂ ਨੇ ਕਿਹਾ ਕੋਈ ਬਣ ਜਾ ਨਾ ਚੰਨੀ ਸਾਹਿਬ ਨੇ ਕਿਹਾ ਨਾ ਬਾਜਵਾ ਸਾਹਿਬ ਨੇ ਕਿਹਾ ਲੇਕਿਨ ਚੰਨੀ ਸਾਹਿਬ ਦਾ ਲੁਧਿਆਣਾ ਦੇ ਵਿੱਚ ਜਦੋਂ ਉਹਨਾਂ ਨੇ ਕਿਸਾਨਾਂ ਦੀ ਸਪੀਚ ਦਿੱਤੀ ਉਹ ਕਹਿੰਦੇ ਸਾਡੀ ਸਰਕਾਰ ਆਂਦੋ ਤੇ ਮੈਂ ਜਿਹੜਾ ਉਹਦੇ ਚੂਏ ਛੱਡਾਂਗਾ ਇਰਾ ਮਤਲਬ ਇਹ ਤਾਂ ਨਹੀਂ ਕਿ ਕਿਸੇ ਨੇ ਕਿਹਾ ਮੈਂ ਸੀਐਮ ਬਣਾਗਾ ਹੁਣ ਮੈਂ ਕੱਲ ਨੂੰ ਬਾਵਾ ਜੀ ਲਾਡੀ ਜੀ ਕਹਿਣ ਸਾਡੀ ਸਰਕਾਰ ਆਉਂਦਿਓ ਫਿਰ ਇਹਨਾਂ ਨਾਲ ਹਿਸਾਬ ਕਿਤਾਬ ਕਰਾਂਗੇ ਇਰਾ ਮਤਲਬ ਤੁਸੀਂ ਕਹੋਗੇ ਬਾਵਾ ਜੀ ਤੇ ਇਹ ਤਾਂ ਮੰਤਰੀ ਵਾਲੀ ਗੱਲ ਪੱਕੀ ਕਰਕੇ ਜਾਂ ਮੁੱਖ ਮੰਤਰੀ ਵਾਲੀ ਦਾ ਡਸਨਟ ਮੀਨ ਕਿ ਦਟ ਚੰਨੀ ਸੈਡ ਕਿ ਮੈਂ ਚੁਆਇਸ ਕੀਤੀ ਹੈ ਸੀਐਮ ਦੀ ਇਹ ਤਾਂ ਮੇਰੀ ਸੁਣੋ ਮੇਰੀ ਚੁਆਇਸ ਨਾਲ ਕੁਝ ਨਹੀਂ ਹੋਣਾ ਮੇਰੀ ਚੋਅ ਹੈਸ ਕਾਂਗਰਸ ਪਾਰਟੀ ਦੀ ਰਾਹੁਲ ਗਾਂਧੀ ਦੀ ਤੇ ਖਰਗੇ ਸਾਬ ਦੇ ਸੋਨੀਆ ਗਾਂਧੀ ਦੀ ਹੋਣੀ ਚਾਹੀਦੀ ਹੈ ਮੇਰੀ ਚੋਅ ਹੈਸ ਮੈਂ ਕੀ ਮਤਲਬ ਹੈ ਅੱਛਾ ਅੱਛਾ ਪਹਿਲੇ ਜਿਹੜਾ ਬੰਨਾ ਚਾਹੀਦਾ ਯਾਰ ਸੀਐਮ ਦਾ ਚਿਹਰਾ ਤੋੜੇ ਕੀ ਕਾਂਗਰਸ ਨੋ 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 ਇਵਨ ਆਈ ਵਿਲ ਨਾਟ ਇਹ ਮੇਰਾ ਕੰਮ ਨਹੀਂ ਹੈ ਜੀ ਹਾਊ ਕੈਨ ਆ ਡਿਸਾਈਡ ਥੈਟ ਕਿ ਸੀਐਮ ਦਾ ਚਿਹਰਾ ਇਹ ਤਾਂ ਦਿੱਲੀ ਹੁਕਮਰਾਨ ਨੇ ਦੇਖਣਾ ਹੈ ਹਿਮਾਚਲ ਚ ਕੋਈ ਸੀਐਮ ਚਿਹਰਾ ਨਹੀਂ ਡਿਕਲੇਅਰ ਕੀਤਾ ਪੰਜਾਬ ਚ ਚੰਨੀ ਸਾਹਿਬ ਨੂੰ ਕੀਤਾ ਸੀ ਛਤੀਸਗੜ੍ਹ ਚ ਨਹੀਂ ਕੀਤਾ ਰਾਜਸਥਾਨ ਚ ਨਹੀਂ ਕੀਤਾ ਮਹਾਰਾਸ਼ਟਰ ਚ ਨਹੀਂ ਕੀਤਾ ਪਰ ਚੰਨੀ ਸਾਹਿਬ ਨੂੰ ਜਿਹੜਾ 50 ਹੋਇਆ ਸੀ ਉਦੋਂ ਕਿਤੇ ਮੇਰੇ ਕਹਿਣ ਦਾ ਮਤ ਮੇਰੇ ਕਹਿਣ ਦਾ ਮਤਲਬ ਇਹ ਹਾਈ ਕਮਾਂਡ ਨੇ ਦੇਖਣਾ ਵੀ ਅਨਾਉਂਸ ਕਿਸੇ ਨੂੰ ਕਰਨਾ ਹੈ ਅੱਛਾ ਅੱਛਾ ਵਡਿੰਗ ਸਾਹਿਬ ਜਿਹੜਾ ਟੈਰਿਫ ਲਗਾਇਆ ਗਿਆ ਅਮਰੀਕਾ ਵੱਲੋਂ ਲੈ ਕੇ ਮੈਨੂੰ ਤਾਂ ਤੁਸੀਂ ਲੱਗਦੇ ਹੋ ਅੱਛਾ ਵਡਿੰਗ ਸਾਹਿਬ ਜਿਹੜਾ ਟੈਰਿਫ ਲਗਾਇਆ ਗਿਆ ਅਮਰੀਕਾ ਵੱਲੋਂ ਉਹਨਾਂ ਕਿਉਂਕਿ ਬਿਜ਼ਨਸਮੈਨਾਂ ਨੂੰ ਇਸ ਨੂੰ ਲੈ ਕੇ ਤਰ੍ਹਾਂ ਵੀ ਫਰਕ ਪਏਗਾ ਹਾਲਾਂਕਿ ਸੰਜੀਵ ਅਰੋੜਾ ਕੈਬਨਿਟ ਮੰਤਰੀ ਕਹਿ ਰਹੇ ਨੇ ਕਿ ਇੱਥੇ ਜਿਹੜੀ ਵੱਡੀ ਕੰਪਨੀਆਂ ਹੋਣਗੀ ਰੋਜ਼ਗਾਰ ਦੋ ਹੋਊਗਾ ਉਹਨਾਂ ਲੈ ਕੇ ਰੋਜ਼ਗਾਰ ਦੋ ਹੋਣਗੀਆਂ ਵੱਡੀਆਂ ਕੰਪਨੀਆਂ ਇੱਥੇ ਜਿਹੜਾ ਇਨਵੈਸਟ ਕਰਨਗੇ ਪੰਜਾਬ 'ਚ ਲੋ ਜੀ ਜਿਹੜਾ ਟੈਰਿਫ ਲੱਗਿਆ ਇਹਦੇ ਨਾਲ ਸਾਡਾ ਬਹੁਤ ਧੰਨ ਸਾ